ਲੱਗਦਾ ਤੁਹਾਨੂੰ ਕੰਮ ਕਿ ਮੰਤਰੀਆਂ ਦੇ ਕੰਮ ਜਿੱਥੇ ਲੋਕਾਂ ਦਾ ਕੰਮ ਸਵਾਰਨਾ ਸੀ, ਉੱਥੇ ਜਾ ਕੇ ਕਹੀਆਂ ਚੱਕਣੀਆਂ, ਬੋਰੀਆਂ ਚੱਕਣੀਆਂ, ਪਾਣੀ ਦੀਆਂ ਬੋਤਲਾਂ ਚੱਕਣੀਆਂ, ਇਹ ਤਾਂ ਆਮ ਬੰਦਾ ਵੀ ਕਰੀ ਜਾਂਦਾ।
ਇਹ ਕੰਮ ਤਾਂ Punjab ਦੇ ਲੋਕ ਇਹਨਾਂ ਨਾਲੋਂ ਕਿਤੇ ਵਧੀਆ ਕਰ ਸਕਦੇ ਨੇ ਤੇ ਬਾਖੂਬੀ Punjab ਦੇ ਲੋਕਾਂ ਨੇ ਇਹ ਕੰਮ ਕੀਤਾ। ਇੱਕ ਪਾਸੇ ਮੁੱਖ ਮੰਤਰੀ ਹੈ ਜਿਹੜਾ ਕਿਤੇ ਜਾ ਕੇ ਭੁੰਜੇ ਬੈਠ ਕੇ ਰੋਟੀ ਖਾਂਦੇ ਦੀ ਫੋਟੋ ਆ ਜਾਂਦੀ ਹੈ, ਥੋੜ੍ਹੇ ਚਿਰ ਬਾਅਦ ਹੀ ਉਹਦੀ ਵੀਡੀਓ ਲੀਕ ਹੋ ਜਾਂਦੀ ਹੈ ਵੀ ਉਹ ਤਾਂ ਡਰਾਮਾ ਸੀ। ਫਿਰ ਕਿਤੇ ਉਹਦੀ ਵੀਡੀਓ ਆਉਂਦੀ ਹੈ ਵੀ ਉਹ ਕਿਸੇ ਔਰਤ ਨੂੰ ਗਲ ਲਾ ਕੇ ਉਹਦੇ ਦੁੱਖ ਸੁਣ ਰਿਹਾ ਹੈ, ਉਹਦੇ ਨਾਲ ਦੁੱਖ ਵੰਡਾ ਰਿਹਾ ਹੈ, ਤੇ ਥੋੜ੍ਹੇ ਚਿਰ ਬਾਅਦ ਹੀ ਉਹ ਵੀਡੀਓ ਦਾ ਪਰਦਾਫਾਸ਼ ਹੋ ਜਾਂਦਾ ਹੈ।
ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਜਦੋਂ ਕੋਈ ਆਫਤ ਆਉਂਦੀ ਸੀ, ਉਹ ਕਹਿੰਦੇ ਤੁਸੀਂ ਕਿਉਂ ਨਹੀਂ ਜਹਾਜ਼ ਤੇ ਜਾ ਕੇ ਗੇੜਾ ਜਾ ਕੱਢਦੇ ਹਨਾ? ਉਹ ਕਹਿੰਦੇ ਮੇਰੇ ਕੋਲੇ ਜਦੋਂ ਇੱਥੇ ਬੈਠੇ ਸਾਰੀ ਇਨਫੋਰਮੇਸ਼ਨ ਆ ਰਹੀ ਹੈ ਤਾਂ ਮੈਨੂੰ ਉੱਥੇ ਜਾਣ ਦੀ ਲੋੜ ਨਹੀਂ ਹੈ। ਤਾਂ ਤੁਹਾਨੂੰ ਲੱਗਦਾ ਜਹਾਜ਼ ਤੇ ਗੇੜਾ ਕੱਢ ਕੇ ਜਾਣਕਾਰੀ ਹਾਸਲ ਹੋ ਜਾਂਦੀ ਹੈ ਵੀ ਪ੍ਰਧਾਨ ਮੰਤਰੀ ਜਾਵੇ ਜਾਂ ਮੁੱਖ ਮੰਤਰੀ ਜਾਵੇ, ਉੱਪਰ ਦੀ ਦੇਖਿਆ ਮੁਆਇਨਾ ਕਰਤਾ ਜੀ?
ਇਹੀ ਗੱਲ ਵੀ ਹਾਂ ਦੌਰਾ ਕਰ ਰਹੇ ਹਾਂ, ਜਹਾਜ਼ਾਂ ਦੇ ਵਿੱਚੋਂ ਫੋਟੋਆਂ ਲਵਾ ਰਹੇ ਹਾਂ, ਦੇਖ ਰਹੇ ਹਾਂ, ਤੇ ਇਹੀ ਗੱਲ ਸਿਰਫ ਤੇ ਸਿਰਫ ਤੁਹਾਡੇ ਐਕਸ਼ਨ 'ਚੋਂ ਦਿਸਦੀ ਹੈ, ਉਦੋਂ ਬਿਨਾਂ ਤੁਸੀਂ ਹੋਰ ਕੁਝ ਕਰ ਨਹੀਂ ਰਹੇ।
ਫੋਟੋਆਂ ਵਾਲਾ ਦੇਸ਼ ਤਾਂ ਆਪਣਾ ਸ਼ੁਰੂ ਤੋਂ ਰਿਹਾ ਕਿ ਜਹਾਜ਼ 'ਚ ਚੜੋ, ਫੋਟੋ ਲਵਾਓ, ਪਾ ਦਿਓ ਅਖਬਾਰ ਤੇ।
ਉੱਥੇ ਨਾ Punjab ਸਰਕਾਰ ਕੁਝ ਕਰ ਰਹੀ ਹੈ, ਨਾ ਉੱਥੇ ਕੇਂਦਰ ਸਰਕਾਰ ਨੇ ਕੁਝ ਕੀਤਾ। ਜੋ ਕੇਂਦਰ ਸਰਕਾਰ ਨੇ ਸਹਾਇਤਾ ਅਨਾਉਂਸ ਕੀਤੀ ਹੈ 1600 ਕਰੋੜ ਰੁਪਏ ਦੀ, ਇਦੋਂ ਵੱਧ ਤਾਂ ਮੈਨੂੰ ਲੱਗਦਾ ਵੀ ਜਿਹੜੇ Punjab ਦੇ ਕਲਾਕਾਰ ਤੇ ਜਿਹੜੇ ਫਿਲਮੀ ਕਲਾਕਾਰਾਂ ਨੇ ਜਿੰਨੀ ਸਹਾਇਤਾ ਦਿੱਤੀ ਹੈ, ਉਹ ਜੇ ਕਿਤੇ ਮਤਲਬ ਉਹਦੇ ਗਿਣਤੀ ਅਨੁਮਾਨ ਲਾਉਣਾ ਹੋਵੇ ਤਾਂ ਉਹ ਇਦੋਂ ਜ਼ਿਆਦਾ ਹੋ ਸਕਦੀ ਹੈ। ਇਹਨਾਂ ਨੂੰ ਨਾ ਵਾਤਾਵਰਨ ਦਾ ਪਤਾ ਹੈ, ਨਾ ਕੁਦਰਤ ਦਾ ਪਤਾ ਹੈ, ਨਾ ਉਹਦੇ ਨਿਯਮਾਂ ਦਾ ਪਤਾ ਹੈ। ਇਹ ਸਿਰਫ ਤੇ ਸਿਰਫ ਇੱਕ ਡਰਾਮੇਬਾਜ਼ੀਆਂ ਜਿਹੜੀਆਂ ਕਰਕੇ ਵੀ ਹਾਂ ਅਗਲੀਆਂ ਵੋਟਾਂ ਦੇ ਵਿੱਚ ਅਸੀਂ ਆਪਦੇ ਕਿਵੇਂ ਆਪਦੀਆਂ ਮਤਲਬ ਵੋਟਾਂ ਸੁਰੱਖਿਅਤ ਕਰ ਸਕਦੇ ਹਾਂ, ਇਹ ਉਸ ਤਰ੍ਹਾਂ ਦਾ ਸਰੋਕਾਰ ਦਿਸ ਰਿਹਾ। ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਰੇਤ ਆ ਗਈ, ਉਹ ਰੇਤ ਉਹਨਾਂ ਨੂੰ ਹੀ ਦਿੱਤੀ ਜਾਊਗੀ
ਜਿਹਦਾ ਖੇਤ ਉਹਦੀ ਰੇਤ।
ਜਿਹੜਾ ਕਿਸਾਨਾਂ ਦੇ ਖੇਤਾਂ 'ਚ ਰੇਤਾ ਆ ਗਿਆ, ਤੁਸੀਂ ਜੇ ਕੋਈ ਹੁਣ ਇਹ ਸੋਚੇ ਵੀ ਅਸੀਂ ਉਹ ਰੇਤਾ ਵਾਪਸ ਲੈਣ ਜਾਵਾਂਗੇ ਤਾਂ ਉਹ ਛਿੱਤਰ ਖਾਣ ਵਾਲੀ ਕਾਰਵਾਈ ਤਾਂ ਹੋ ਸਕਦੀ ਹੈ, ਇਸ ਤੋਂ ਬਾਅਦ ਤਾਂ ਕੋਈ ਹੋਰ ਕਾਰਵਾਈ ਉਹਦਾ ਮਤਲਬ ਉਹਦਾ ਕੋਈ ਜਵਾਬ ਲੋਕ ਦੇਣਗੇ ਨਹੀਂ। ਪਰ ਇਹ ਗੱਲ ਪਤਾ ਹੈ ਕਿ ਜੇ ਅਸੀਂ ਕੋਈ ਫੋਕਾ ਐਲਾਨ ਵੀ ਨਹੀਂ ਕਰਾਂਗੇ ਤਾਂ ਸਾਡੇ ਵਾਸਤੇ ਹਾਲਤ ਕਸੂਤੀ ਬਣਨੀ ਹੈ, ਤਾਂ ਉਹਦੇ ਵਿੱਚੋਂ ਇਸ ਤਰ੍ਹਾਂ ਦੇ ਐਲਾਨ ਕੀਤੇ ਜਾਂਦੇ ਆ ਜੀ।
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਅੱਜ ਫਿਰ ਚਰਚਾ ਕਰਨ ਦੇ ਲਈ ਅਸੀਂ Punjab ਯੂਨੀਵਰਸਿਟੀ ਆਏ ਹਾਂ ਚੰਡੀਗੜ੍ਹ। ਮਨਪ੍ਰੀਤ ਜੱਸ ਸਾਡੇ ਨਾਲ ਰਹਿਣਗੇ। Punjab ਦੀ ਸਥਿਤੀ ਦੇ ਉੱਤੇ, Punjab ਦੀ ਰਾਜਨੀਤਿਕ ਸਥਿਤੀ ਕੀ ਹੈ, Punjab ਦੇ ਆਮ ਲੋਕ ਹੜ੍ਹਾਂ ਦੇ ਨਾਲ ਕਿਸ ਤਰ੍ਹਾਂ ਜੂਝ ਰਹੇ ਨੇ, ਇਸ ਪਿੱਛੇ ਕੀ ਕਾਰਨ ਰਹੇ, ਸਿਆਸੀ ਲੋਕ ਇੱਕ ਦੂਜੇ ਤੇ ਵਿਅੰਗ ਕੱਸ ਰਹੇ ਨੇ ਕਿ ਉਹਦੀ ਗਲਤੀ, ਉਹ ਕਹਿੰਦਾ ਉਹਦੀ ਗਲਤੀ, ਗਲਤੀ ਹੈ ਕਿਸ ਦੀ, ਇਸ ਤੇ ਚਰਚਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਧੰਨਵਾਦ ਤੁਹਾਡਾ ਪ੍ਰੋਗਰਾਮ 'ਚ ਆਉਣ ਲਈ।
ਧੰਨਵਾਦ ਜੀ।
ਸ਼ੁਰੂਆਤ ਇੱਥੋਂ ਕਰਦੇ ਹਾਂ।
ਕਿ ਚਰਚਾ ਇਹ ਵੀ ਚੱਲਦੀ ਹੈ ਕਿ ਜਿਹੜਾ ਕੁਦਰਤ ਨਾਲ ਖਿਲਵਾੜ ਹੋਇਆ ਗਾ, ਇਹ ਉਹੀ ਕਾਰਨ ਹੈ ਕਿ ਪਹਾੜਾਂ ਚੋਂ ਜਿਹੜੇ ਪਹਾੜ ਤੋੜੇ ਗਏ, ਵੱਡੀਆਂ ਸੜਕਾਂ ਕੱਢੀਆਂ ਗਈਆਂ, ਜਾਂ Punjab ਦੀ ਗੱਲ ਕਰੀਏ ਇੱਥੇ ਵੀ ਬਹੁਤ ਸਾਰਾ ਖਿਲਵਾੜ ਕੁਦਰਤ ਦੇ ਨਾਲ ਹੋਇਆ।
ਹੈਪੀ ਜੀ, ਜੋ ਇਹ ਸਾਰਾ ਵਰਤਾਰਾ ਹੜ੍ਹਾਂ ਦਾ ਅਸੀਂ ਦੇਖ ਰਹੇ ਹਾਂ, ਇਹ ਨਾ ਤਾਂ ਹੁਣ ਇਹਨੂੰ ਐਂ ਕਹਿਣਾ ਚਾਹੀਦਾ ਵੀ ਨਾ ਤਾਂ ਇਹ ਪਹਿਲੇ ਹੜ੍ਹ ਨੇ ਤੇ ਨਾ ਇਹ ਆਖਰੀ ਨੇ। ਇਹ ਆਉਣ ਵਾਲੇ ਟਾਈਮ ਦੇ ਵਿੱਚ Punjab ਦੇ ਅੰਦਰ ਹੀ ਨਹੀਂ, ਦੁਨੀਆ ਭਰ ਦੇ ਅੰਦਰ ਇਹੋ ਜਿਹੀਆਂ ਤਬਾਹੀਆਂ ਦਾ ਵਰਤਾਰਾ ਬਣਨ ਜਾ ਰਿਹਾ ਹੈ। ਇਸ ਗੱਲ ਬਾਰੇ ਵਿਗਿਆਨੀ ਲੰਬੇ ਚਿਰ ਤੋਂ ਕਹਿੰਦੇ ਆ ਰਹੇ ਨੇ, ਚੇਤਾਵਨੀਆਂ ਦਿੰਦੇ ਆ ਰਹੇ ਨੇ ਕਿ ਜਿਸ ਪੱਧਰ ਦਾ ਅਸੀਂ ਪ੍ਰਦੂਸ਼ਣ ਕਰ ਚੁੱਕੇ ਹਾਂ, ਜਿਸ ਤਰ੍ਹਾਂ ਨਾਲ ਗਲੋਬਲ ਵਾਰਮਿੰਗ ਵੱਧ ਰਹੀ ਹੈ, ਤਾਂ ਉਹਨੇ ਇਸ ਤਰ੍ਹਾਂ ਦੀਆਂ ਹਾਲਤਾਂ ਪੈਦਾ ਕਰਨੀਆਂ ਨੇ, ਗਲੇਸ਼ੀਅਰ ਪਿਘਲਣੇ ਨੇ, ਬਰਸਾਤ ਮੌਸਮੀ ਚੱਕਰ ਬਦਲਣੇ ਨੇ, ਬਰਸਾਤਾਂ ਵਧਣੀਆਂ ਨੇ ਤੇ ਇਹੋ ਜਿਹੀਆਂ ਤਬਾਹੀਆਂ ਆਉਂਦੀਆਂ ਰਹਿਣੀਆਂ ਨੇ।
ਹੂੰ ਹੂੰ
ਇਹਨਾਂ ਚੇਤਾਵਨੀਆਂ ਨੂੰ ਸਾਰੀਆਂ ਹੀ ਹਕੂਮਤਾਂ ਜਿਹੜੀਆਂ ਦਾ ਮਨੋਰਥ ਅਸਲ ਦੇ ਵਿੱਚ ਸਰਮਾਏਦਾਰਾਂ ਦੇ ਮੁਨਾਫਿਆਂ ਨੂੰ ਸੁਰੱਖਿਅਤ ਕਰਨਾ ਹੈ, ਉਹਨਾਂ ਵੱਲੋਂ ਇਹਨਾਂ ਨੂੰ ਇਗਨੋਰ ਕੀਤਾ ਗਿਆ। ਇਹਦੀ ਬਜਾਏ, ਇਸ ਗੱਲ ਦੀ ਬਜਾਏ ਕਿ ਇਹ ਸਾਰੀ ਗੱਲ ਨੂੰ ਰੋਕਿਆ ਜਾਵੇ, ਸਮਾਂ ਦੀ ਉਹਦੇ ਵਿੱਚ ਵੱਡਾ ਵਾਧਾ ਹੋਇਆ ਪਿਛਲੇ ਟਾਈਮ ਦੇ ਅੰਦਰ, ਜਿਹਨੂੰ ਇਹ ਵਿਕਾਸ ਦਾ ਨਾਮ ਦਿੰਦੇ ਹੈ, ਜੋ ਖਾਸ ਕਰਕੇ ਪਹਾੜੀ ਏਰੀਆਜ਼ ਦੇ ਵਿੱਚ ਜਿਵੇਂ ਇਹਨਾਂ ਨੇ ਸੁਰੰਗਾਂ ਬਣਾਈਆਂ, ਪਹਾੜ ਤੋੜੇ ਗਏ, ਪਹਾੜ ਗਿਰਾਏ ਗਏ, ਨਵੀਆਂ ਸੜਕਾਂ ਕੱਢੀਆਂ, ਉਹ ਸਾਰੀਆਂ ਚੀਜ਼ਾਂ ਇਸ ਵਿਆਪਕ ਤਬਾਹੀ ਵਾਸਤੇ ਜ਼ਿੰਮੇਵਾਰ।
ਨਹੀਂ, ਵਿਕਾਸ ਤਾਂ ਫਿਰ ਲੋੜੀਂਦਾ ਤਾਂ ਹੈ, ਲੋਕ ਕਹਿੰਦੇ ਵਿਕਾਸ ਕਰੋ,
ਉਸ ਵਿਕਾਸ ਦਾ ਕਿਹਨੂੰ ਫਾਇਦਾ ਹੁੰਦਾ ਹੈ, ਇਸ ਗੱਲ ਤੋਂ ਮਤਲਬ ਇਹ ਸੋਚਣ ਦੀ ਲੋੜ ਹੈ, ਕਿਉਂਕਿ ਗੱਲ ਇਹ ਹੈ ਕਿ ਵਿਕਾਸ ਦਾ ਨਾਅਰਾ ਜਿਹੜੀਆਂ ਹਾਕਮ ਜਮਾਤਾਂ ਉਹ ਦਿੰਦੀਆਂ ਨੇ, ਉਹ ਲੋਕਾਂ ਵਾਸਤੇ ਵਿਨਾਸ਼ ਲੈ ਕੇ ਆਉਂਦਾ ਹੈ।
ਇਹ ਸੋਚਣ ਦੀ ਲੋੜ ਹੈ।
ਲੋਕਾਂ ਨੂੰ ਕਿਸੇ ਨੂੰ ਨਹੀਂ ਚਾਹੀਦੀਆਂ ਵੀ ਮਨਾਲੀ ਤੱਕ, ਰੋਹਤਾਂਗ ਤੱਕ ਚਾਰ ਮਾਰਗੀ ਸੜਕਾਂ ਬਣੀਆਂ ਹੋਣ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਲੋੜ ਲੋਕਾਂ ਵੱਲੋਂ ਖੜੀ ਨਹੀਂ ਕੀਤੀ ਗਈ। ਭਾਰਤਮਾਲਾ ਬਣ ਰਹੀ ਹੈ, ਭਾਰਤਮਾਲਾ ਕਰਕੇ Punjab ਦੇ ਅੰਦਰ ਜੋ ਹੜ੍ਹਾਂ ਦਾ ਨੁਕਸਾਨ ਹੈ ਉਹ ਕਈ ਗੁਣਾ ਵਧਿਆ ਹੈ।
ਕਈ ਥਾਵਾਂ ਦੀ ਰਿਪੋਰਟ ਵੀ ਆਈ ਆ ਵੀ ਇੱਕ ਪਾਸੇ ਪਾਣੀ ਬਹੁਤ ਜ਼ਿਆਦਾ ਆ, ਉਹ ਮਤਲਬ ਉਸ ਸੜਕ ਨੇ ਰੋਕ ਲਿਆ।
ਹਾਂ, ਇਹ ਸਾਰੇ ਥਾਵਾਂ ਤੇ ਜਿੱਥੇ ਵੀ ਨਵੀਆਂ ਇਸ ਤਰ੍ਹਾਂ ਦੀਆਂ ਸੜਕਾਂ ਬਣੀਆਂ ਨੇ, ਪਹਿਲਾਂ ਕੇਰਲਾ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਉੱਥੇ ਵੀ ਇਸ ਤਰ੍ਹਾਂ ਦੇ ਵਿਕਾਸ ਨੇ ਉਸ ਨੂੰ ਲੋਕਾਂ ਦੇ ਵਿਨਾਸ਼ ਨੂੰ ਉਗਾਸਾ ਦਿੱਤਾ ਸੀ। ਇੱਥੇ ਵੀ ਇਹੀ ਹਾਲਤ ਹੈ ਕਿ ਜਿਹੜਾ ਇਹ ਵਿਕਾਸ ਦਾ ਮਾਡਲ ਇੱਥੇ ਲਾਗੂ ਕੀਤਾ ਜਾ ਰਿਹਾ ਹੈ, ਇਹ ਚੁਣਿੰਦਾ ਕੁਝ ਲੋਕਾਂ ਦੀਆਂ ਜੇਬਾਂ ਭਰਦਾ ਹੈ, ਉਹਨਾਂ ਦੇ ਮੁਨਾਫਿਆਂ ਨੂੰ ਸੁਰੱਖਿਅਤ ਕਰਦਾ ਹੈ ਤੇ ਲੋਕਾਂ ਵਾਸਤੇ ਤਬਾਹੀ ਲੈ ਕੇ ਆਉਂਦਾ। ਦੂਜਾ ਪੱਖ ਇਹ ਬਣਿਆ ਕਿ ਜਿਹੜਾ ਇਸ ਵਾਰ 2 ਸਾਲ ਪਹਿਲਾਂ Punjab ਦੇ ਵਿੱਚ ਹੜ੍ਹ ਆ ਕੇ ਹਟੇ ਨੇ, ਤਬਾਹੀ ਹੋ ਕੇ ਹਟੀ ਹੈ, ਉਹਦੇ ਵਿੱਚ ਅਸੀਂ ਦੇਖਿਆ ਸੀ ਕਿ ਕਿਸ ਤਰ੍ਹਾਂ ਦੀਆਂ ਹਾਲਤਾਂ ਬਣੀਆਂ ਸੀ। 2 ਸਾਲਾਂ ਦੇ ਵਿੱਚ Punjab ਦੀ ਸਰਕਾਰ ਨੇ ਨਾ ਕੋਈ ਸਬਕ ਸਿੱਖਿਆ, ਨਾ ਕੋਈ ਉਸ ਵਾਸਤੇ ਕੋਈ ਕਦਮ ਚੁੱਕੇ ਗਏ। ਤੇ ਇਦੋਂ ਗਾਹਾਂ ਜੋ ਹੁਣ BBMB ਦੀਆਂ ਜੋ ਆ ਰਹੀਆਂ ਨੇ ਖਬਰਾਂ ਕਿ ਕਿਸ ਤਰ੍ਹਾਂ ਨਾਲ ਮਿਸਮੈਨੇਜਮੈਂਟ ਹੋਈ ਹੈ, ਨਾ ਮੌਸਮੀ ਜਿਹੜਾ ਮੰਤਰਾਲਾ ਹੈ ਮੌਸਮ ਦੀ ਸੂਚਨਾ ਦੇਣੀ ਹੈ, ਨਾ ਉਹਨੇ ਕੋਈ ਤਾਲਮੇਲ ਕੀਤਾ ਹੈ, ਨਾ BBMB ਨੇ ਪਹਿਲਾਂ ਸੋਚਿਆ ਵੀ ਇਹ ਸਾਰਾ ਕੁਝ ਕਿਸ ਰੂਪ 'ਚ ਹੋਊਗਾ। ਤੇ ਇਹ ਸਿਰ ਪਈ ਜਿਹੜੀ ਆਫਤ ਜਦੋਂ ਆ ਪਈ, ਉਸ ਮੌਕੇ ਵੀ ਜਿਹੜੇ ਇੱਥੋਂ ਦੇ ਲੀਡਰ ਨੇ ਜਾਂ ਸਰਕਾਰ ਨੇ ਜਾਂ ਇੱਥੋਂ ਦੀ ਅਫਸਰਸ਼ਾਹੀ ਹੈ, ਉਹ ਡਰਾਮੇਬਾਜ਼ੀਆਂ 'ਚ ਰੁੱਝੀ ਰਹੀ ਹੈ, ਜਿਹਦੇ ਕਰਕੇ ਇਹ ਵਿਆਪਕ ਤਬਾਹੀ ਹੋਈ ਹੈ। ਨਹੀਂ, ਇਸ ਤਬਾਹੀ ਦਾ ਬਹੁਤ ਘੱਟ ਅਸਰ ਹੋਣਾ ਸੀ ਜੇ ਇਹਦੇ ਵਾਸਤੇ ਪਹਿਲਾਂ ਤੋਂ ਕਦਮ ਚੁੱਕੇ।
ਕਦਮ ਚੁੱਕੇ ਜਾਂਦੇ, ਪਰ ਕਟਹਿਰੇ 'ਚ ਤਾਂ ਲੋਕ ਖੜੇ ਕਰ ਦਿੱਤੇ ਨਾ, ਹੁਣ ਵੀ ਕਟਹਿਰੇ 'ਚ ਲੋਕ ਨੇ, ਸਿਆਸੀ ਲੋਕ ਤਾਂ ਫਿਰ ਵੀ ਪਾਸੇ ਨੇ, ਰੋਟੀਆਂ ਸੇਕਣ ਤੇ ਲੱਗੇ ਹੋਏ ਆ।
ਬਿਲਕੁਲ, ਸਿਆਸੀ ਲੋਕਾਂ ਵਾਸਤੇ ਉਹਨਾਂ ਦੀ ਸਿਆਸਤ ਦਾ ਕੰਮ ਹੀ ਇਹ ਹੈ ਜਾਂ ਧੁਰਾ ਹੀ ਇਹ ਹੈ ਕਿ ਕਿਵੇਂ ਅਸੀਂ ਆਪਣੇ ਆਪ ਨੂੰ ਇਹ ਸਾਰੇ ਕਾਸੇ ਦੇ ਵਿੱਚੋਂ ਬਰੀ ਰੱਖਣਾ ਹੈ ਤੇ ਇਹ ਸਾਰੀ ਵਿਪਤਾ ਦੀ ਜ਼ਿੰਮੇਵਾਰੀ ਜਾਂ ਕੁਦਰਤ ਵੱਲ ਹੱਥ ਜੋੜ ਦੇਣੇ ਜਾਂ ਰੱਬ ਵੱਲ ਹੱਥ ਜੋੜ ਦੇਣੇ ਜਾਂ ਫਿਰ ਉਸ ਤੋਂ ਬਾਅਦ ਅਲਟੀਮੇਟਲੀ ਲੋਕਾਂ ਤੇ ਪਾ ਦੇਣੀ, ਇਹੀ ਉਹਨਾਂ ਦੀ ਸਿਆਸਤ ਦਾ ਧੁਰਾ ਬਣਿਆ।
ਜਿਵੇਂ ਹੁਣ Bhagwant Mann ਹੋਣਾ ਨੇ ਪਹਿਲਾਂ ਤਾਂ ਹੜ੍ਹਾਂ ਵਾਲੇ ਦਿਨਾਂ 'ਚ ਹੀ ਬਿਮਾਰ ਹੋ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਸੁਨੇਹਾ ਆਉਂਦਾ ਕਿ ਮੈਂ ਆਉਣਾ ਭਾਈ, ਫਿਰ ਉਹ ਕਹਿੰਦੇ ਅਸੀਂ ਵੀ ਕੁਛ ਕਰ ਦਈਏ ਐਲਾਨ, ਉਹਨਾਂ ਨੇ ਵੀ ਐਲਾਨ ਕੀਤੇ। ਤੁਹਾਨੂੰ ਲੱਗਦਾ ਕਿ ਐਲਾਨ ਮਤਲਬ ਵਾਜਬ ਨੇ, ਇੰਨਾ ਕੁ ਦੇ ਦੇਣਾ ਚਾਹੀਦਾ, ਇਹਦੇ ਨਾਲ ਹੱਲ ਹੋ ਜੂ ਲੋਕਾਂ ਦਾ? ਜੋ ਪ੍ਰਧਾਨ ਮੰਤਰੀ ਵੀ ਕਹਿੰਦੇ ਇੰਨਾ ਕੁ ਦੇਵਾਂਗੇ ਜੀ, ਉਹ ਤਾਂ ਕਹਿੰਦੇ ਇੱਕ ਜ਼ਿਲ੍ਹੇ ਦੇ ਵੀ ਲੋਟ ਨਹੀਂ ਆਉਣਾ।
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜੋ ਇਹਨਾਂ ਨੇ ਇਹ ਐਲਾਨ ਕੀਤੇ, ਉਸ ਤੋਂ ਪਹਿਲੀ ਗੱਲ ਇਹ ਹੈ ਵੀ ਜਦੋਂ ਹੜ੍ਹ ਆਏ, ਜਦੋਂ Punjab ਡੁੱਬ ਰਿਹਾ ਸੀ, ਜਦੋਂ ਐਡੀ ਵੱਡੀ ਪੱਧਰ ਤੇ ਤਬਾਹੀ ਫੈਲ ਰਹੀ ਸੀ, ਉਸ ਮੌਕੇ ਤੇ ਇਹ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਰੋਲ ਕੀ ਰਿਹਾ ਹੈ? ਇੱਕ ਪਾਸੇ ਮੁੱਖ ਮੰਤਰੀ ਹੈ ਜਿਹੜਾ ਕਿਤੇ ਜਾ ਕੇ ਭੁੰਜੇ ਬੈਠ ਕੇ ਰੋਟੀ ਖਾਂਦੇ ਦੀ ਫੋਟੋ ਆ ਜਾਂਦੀ ਹੈ, ਥੋੜ੍ਹੇ ਚਿਰ ਬਾਅਦ ਹੀ ਉਹਦੀ ਵੀਡੀਓ ਲੀਕ ਹੋ ਜਾਂਦੀ ਹੈ ਵੀ ਉਹ ਤਾਂ ਡਰਾਮਾ ਸੀ। ਫਿਰ ਕਿਤੇ ਉਹਦੀ ਵੀਡੀਓ ਆਉਂਦੀ ਹੈ ਵੀ ਉਹ ਕਿਸੇ ਔਰਤ ਨੂੰ ਗਲ ਲਾ ਕੇ ਉਹਦੇ ਦੁੱਖ ਸੁਣ ਰਿਹਾ ਹੈ, ਉਹਦੇ ਨਾਲ ਦੁੱਖ ਵੰਡਾ ਰਿਹਾ ਹੈ, ਤੇ ਥੋੜ੍ਹੇ ਚਿਰ ਬਾਅਦ ਹੀ ਉਹ ਵੀਡੀਓ ਦਾ ਪਰਦਾ ਫਾਸ਼ ਹੋ ਜਾਂਦਾ ਹੈ ਵੀ ਉਹ ਤਾਂ ਅਸਲ ਦੇ ਵਿੱਚ ਉਹਨਾਂ ਦੀ ਆਪਦੀ ਹੋਈ ਪਾਰਟੀ ਦੀ ਕਾਰਕੁਨ ਸੀ ਤੇ ਸਾਰਾ ਕੁਝ ਵੀ ਡਰਾਮਾ ਸੀ। ਫਿਰ ਉਸ ਤੋਂ ਬਾਅਦ ਉਹ ਬਿਮਾਰ ਹੋ ਕੇ ਫੋਰਟਿਸ ਦੇ ਵਿੱਚ ਪੈ ਜਾਂਦਾ ਤੇ ਲੋਕਾਂ ਨੂੰ ਇਹ ਯਕੀਨ ਵੀ ਨਹੀਂ ਆਉਂਦਾ ਵੀ ਉਹ ਸੱਚੀ ਬਿਮਾਰ ਹੋਇਆ ਵੀ ਹੈ ਕਿ ਨਹੀਂ ਹੋਇਆ। ਉਦੋਂ ਬਿਨਾਂ ਜਿੰਨੇ ਮੰਤਰੀ ਨੇ ਆਪ ਸਰਕਾਰ ਦੇ, ਕਿਸੇ ਨੇ ਆਪਦਾ ਰੋਲ ਨਹੀਂ ਨਿਭਾਇਆ। ਕੋਈ ਕਹੀਆਂ ਫੜ ਕੇ ਉੱਥੇ ਤੁਰਿਆ ਫਿਰਦਾ, ਕੋਈ ਆਪਦਾ ਕੁੜਤਾ ਪਜਾਮਾ ਲਵੇੜੀ ਫਿਰਦਾ। ਇਹ ਮੰਤਰੀਆਂ ਜਾਂ ਸਰਕਾਰਾਂ ਦਾ ਰੋਲ ਨਹੀਂ ਹੁੰਦਾ, ਇਹ ਨਿਰੀ ਦੀ ਨਿਰੀ ਡਰਾਮੇਬਾਜ਼ੀ।
ਇਹ ਸਾਰੀ ਮਤਲਬ ਇਸ ਤੇ ਚਰਚਾ ਚੱਲੀ, ਮਤਲਬ ਬਹੁਤ ਸਾਰੀਆਂ ਵੀਡੀਓ, ਜਿਵੇਂ ਡੀਸੀ ਦੀ, ਅੰਮ੍ਰਿਤਸਰ ਡੀਸੀ ਦੀ ਵੀਡੀਓ ਆਈ ਕਿ ਉਹ ਬੜੀ ਉਹ ਸੇਵਾ ਕਰ ਰਹੀ ਹੈ, ਹਾਲਾਂਕਿ ਉੱਥੋਂ ਦੇ ਲੋਕ ਕਹਿੰਦੇ ਕਿ ਅਸੀਂ ਪਹਿਲਾਂ ਕਿਹਾ ਕਿ ਖਨਨ ਹੋ ਰਿਹਾ ਜੀ, ਮਾਈਨਿੰਗ ਹੋ ਰਹੀ ਹੈ, ਉਦੋਂ ਕਿਸੇ ਨੇ ਗੱਲ ਨਹੀਂ ਸੁਣੀਗੀ, ਪਰ ਬਾਅਦ ਚ ਸਰੋਪੇ ਵੀ ਦੇ ਦਿੱਤੇ ਜਾਂਦੇ ਆ। ਲੱਗਦਾ ਤੁਹਾਨੂੰ ਕੰਮ ਕਿ ਮੰਤਰੀਆਂ ਦੇ ਕੰਮ ਜਿੱਥੇ ਲੋਕਾਂ ਦਾ ਕੰਮ ਸਵਾਰਨਾ ਸੀ, ਉੱਥੇ ਜਾ ਕੇ ਕਹੀਆਂ ਚੱਕਣੀਆਂ, ਬੋਰੀਆਂ ਚੱਕਣੀਆਂ, ਪਾਣੀ ਦੀਆਂ ਬੋਤਲਾਂ ਚੱਕਣੀਆਂ, ਇਹ ਤਾਂ ਆਮ ਬੰਦਾ ਵੀ ਕਰੀ ਜਾਂਦਾ।
ਇਹ ਕੰਮ ਤਾਂ Punjab ਦੇ ਲੋਕ ਇਹਨਾਂ ਨਾਲੋਂ ਕਿਤੇ ਵਧੀਆ ਕਰ ਸਕਦੇ ਨੇ ਤੇ ਬਾਖੂਬੀ Punjab ਦੇ ਲੋਕਾਂ ਨੇ ਇਹ ਕੰਮ ਕੀਤਾ। ਇਹ ਗੱਲ ਜਦੋਂ ਸਰਕਾਰ ਸਿਆਸੀ ਲੋਕ ਇਹੋ ਜਿਹੇ ਐਕਸ਼ਨ ਕਰਦੇ ਨੇ, ਉਹਦੇ ਪਿੱਛੇ ਵੀ ਇੱਕ ਸਿਆਸੀ ਮੰਤਵ ਹੀ ਹੁੰਦਾ। ਉਹ ਮੰਤਵ ਕੀ ਹੈ ਵੀ ਜਿਹੜੇ ਅਸੀਂ ਪਹਿਲਾਂ ਕੁਕਰਮ ਕੀਤੇ ਹੈ ਉਹਨਾਂ ਨੂੰ ਲੁਕੋਇਆ ਕਿਵੇਂ ਜਾਵੇ। ਇੱਥੇ ਗੈਰ ਕਾਨੂੰਨੀ ਖਨਨ ਹੋ ਰਿਹਾ ਹੈ, ਇਹਦੇ ਬਾਰੇ ਕੋਈ ਮਤਲਬ ਭੁਲੇਖਾ ਨਹੀਂ ਹੈ ਵੀ ਕਿੰਨੇ ਵੱਡੇ ਪੱਧਰ ਤੇ ਉਹ ਖਨਨ ਹੁੰਦਾ ਹੈ, ਉਹਦੇ ਕਰਕੇ ਦਰਿਆ ਕਿਵੇਂ ਕਮਜ਼ੋਰ ਹੁੰਦੇ ਨੇ, ਬੰਨ੍ਹ ਕਿਵੇਂ ਕਮਜ਼ੋਰ ਹੁੰਦੇ ਨੇ। ਉਦੋਂ ਗਾਹਾਂ ਜੋ ਸਟੈਪ ਇਹੋ ਜਿਹੀਆਂ ਆਫਤਾਂ ਵਾਸਤੇ ਲੈਣੇ ਚਾਹੀਦੇ ਨੇ ਉਹ ਸਰਕਾਰ ਨੇ ਨਹੀਂ ਲਏ, ਸਰਕਾਰ ਸੁੱਤੀ ਰਹੀ। ਹੁਣ ਕਿਉਂਕਿ ਵਿਪਦਾ ਆ ਗਈ ਤੇ ਲੋਕਾਂ ਦੇ ਵਿੱਚ ਰੋਹ ਹੈ, ਇਸ ਰੋਹ ਦੇ ਉੱਤੇ ਪਰਦਾ ਕਿਵੇਂ ਪਾਉਣਾ, ਇਸ ਗੱਲ ਤੋਂ, ਇਸ ਰੋਹ ਤੋਂ ਆਪਦਾ ਖਹਿੜਾ ਕਿਵੇਂ ਛਡਾਉਣਾ, ਉਹ ਖਹਿੜਾ ਛਡਾਉਣ ਵਾਸਤੇ ਇਸ ਤਰ੍ਹਾਂ ਦੀਆਂ ਡਰਾਮੇਬਾਜ਼ੀਆਂ ਕਰਨ ਦੀ ਲੋੜ ਪੈਂਦੀ ਹੈ। ਨਹੀਂ ਤਾਂ ਜੇ ਸਰਕਾਰਾਂ ਸੁਹਿਰਦ ਹੋਣ ਤੇ ਉਹ ਆਪਦਾ ਸੁਹਿਰਦਤਾ ਨਾਲ ਉਹਨਾਂ ਨੇ ਆਪਦਾ ਕਾਰਜ ਨਿਭਾਇਆ ਹੋਵੇ ਤਾਂ ਇਹੋ ਜਿਹੀਆਂ ਡਰਾਮੇਬਾਜ਼ੀਆਂ ਦੀ ਲੋਕਾਂ ਨੂੰ ਕੋਈ ਲੋੜ ਨਹੀਂ ਹੁੰਦੀ।
ਜੀ, ਜਿਵੇਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਜਦੋਂ ਕੋਈ ਆਫਤ ਆਉਂਦੀ ਸੀ, ਉਹ ਕਹਿੰਦੇ ਤੁਸੀਂ ਕਿਉਂ ਨਹੀਂ ਜਹਾਜ਼ ਤੇ ਜਾ ਕੇ ਗੇੜਾ ਜਾ ਕੱਢਦੇ ਹਨਾ? ਉਹ ਕਹਿੰਦੇ ਮੇਰੇ ਕੋਲੇ ਜਦੋਂ ਇੱਥੇ ਬੈਠੇ ਸਾਰੀ ਇਨਫੋਰਮੇਸ਼ਨ ਆ ਰਹੀ ਹੈ ਤਾਂ ਮੈਨੂੰ ਉੱਥੇ ਜਾਣ ਦੀ ਲੋੜ ਨਹੀਂ ਹੈ। ਤਾਂ ਤੁਹਾਨੂੰ ਲੱਗਦਾ ਜਹਾਜ਼ ਤੇ ਗੇੜਾ ਕੱਢ ਕੇ ਜਾਣਕਾਰੀ ਹਾਸਲ ਹੋ ਜਾਂਦੀ ਹੈ ਵੀ ਪ੍ਰਧਾਨ ਮੰਤਰੀ ਜਾਵੇ ਜਾਂ ਮੁੱਖ ਮੰਤਰੀ ਜਾਵੇ, ਉੱਪਰ ਦੀ ਦੇਖਿਆ ਮੁਆਇਨਾ ਕਰਤਾ ਜੀ?
ਨਹੀਂ, ਇਹਦਾ ਕੋਈ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਮੌਕੇ ਦੇ ਉੱਤੇ ਇਸ ਗੱਲ ਦਾ ਅੰਦਾਜ਼ਾ ਬਣਾਉਣਾ ਵੀ ਕਿੰਨੀ ਕੁ ਤਬਾਹੀ ਹੋ ਰਹੀ ਹੈ ਜਾਂ ਹੋਰ ਹੈ, ਉਸ ਪੱਖੋਂ ਜੇ ਕੋਈ ਇਸ ਗੱਲ ਦਾ ਕੋਈ ਇਸ ਤਰ੍ਹਾਂ ਦਾ ਦੌਰਾ ਕਰ ਵੀ ਲੈਂਦਾ ਤਾਂ ਉਹਦੀ ਕੋਈ ਮਤਲਬ ਤੁਸੀਂ ਇਹ ਨਹੀਂ ਕਹਿ ਸਕਦੇ ਕੋਈ ਮਾੜੀ ਗੱਲ ਹੈ। ਪਰ ਇਹੀ ਗੱਲ ਵੀ ਹਾਂ ਦੌਰਾ ਕਰ ਰਹੇ ਹਾਂ, ਜਹਾਜ਼ਾਂ ਦੇ ਵਿੱਚੋਂ ਫੋਟੋਆਂ ਲਵਾ ਰਹੇ ਹਾਂ, ਦੇਖ ਰਹੇ ਹਾਂ, ਤੇ ਇਹੀ ਗੱਲ ਸਿਰਫ ਤੇ ਸਿਰਫ ਤੁਹਾਡੇ ਐਕਸ਼ਨ 'ਚੋਂ ਦਿਸਦੀ ਹੈ, ਉਦੋਂ ਬਿਨਾਂ ਤੁਸੀਂ ਹੋਰ ਕੁਝ ਕਰ ਨਹੀਂ ਰਹੇ।
ਫੋਟੋਆਂ ਵਾਲਾ ਦੇਸ਼ ਤਾਂ ਆਪਣਾ ਸ਼ੁਰੂ ਤੋਂ ਰਿਹਾ ਕਿ ਜਹਾਜ਼ 'ਚ ਚੜੋ, ਫੋਟੋ ਲਵਾਓ, ਪਾ ਦਿਓ ਅਖਬਾਰ ਤੇ।
ਹਾਂ, ਇਹੀ ਗੱਲ ਦਿਸ ਰਹੀ ਹੈ ਇੱਥੇ ਵੀ, ਕਿਉਂਕਿ ਜਦੋਂ ਅਮਲੀ ਤੌਰ ਤੇ ਕੁਝ ਕਰਨ ਦਾ ਮਾਮਲਾ ਆਉਂਦਾ ਹੈ, ਉੱਥੇ ਨਾ Punjab ਸਰਕਾਰ ਕੁਝ ਕਰ ਰਹੀ ਹੈ, ਨਾ ਉੱਥੇ ਕੇਂਦਰ ਸਰਕਾਰ ਨੇ ਕੁਝ ਕੀਤਾ। ਜੋ ਕੇਂਦਰ ਸਰਕਾਰ ਨੇ ਸਹਾਇਤਾ ਅਨਾਉਂਸ ਕੀਤੀ ਹੈ 1600 ਕਰੋੜ ਰੁਪਏ ਦੀ, ਇਦੋਂ ਵੱਧ ਤਾਂ ਮੈਨੂੰ ਲੱਗਦਾ ਵੀ ਜਿਹੜੇ Punjab ਦੇ ਕਲਾਕਾਰ ਤੇ ਜਿਹੜੇ ਫਿਲਮੀ ਕਲਾਕਾਰਾਂ ਨੇ ਜਿੰਨੀ ਸਹਾਇਤਾ ਦਿੱਤੀ ਹੈ, ਉਹ ਜੇ ਕਿਤੇ ਮਤਲਬ ਉਹਦੇ ਗਿਣਤੀ ਅਨੁਮਾਨ ਲਾਉਣਾ ਹੋਵੇ ਤਾਂ ਉਹ ਇਦੋਂ ਜ਼ਿਆਦਾ ਹੋ ਸਕਦੀ ਹੈ। 13,000 ਕਰੋੜ ਦਾ ਪਹਿਲਾ ਅਨੁਮਾਨ ਸਰਕਾਰ ਵੱਲੋਂ ਜਾਰੀ ਹੋਇਆ ਕਿ 13,000 ਕਰੋੜ ਦਾ ਨੁਕਸਾਨ ਹੋਇਆ। ਉਦੋਂ ਬਾਅਦ ਇਸ ਬਾਰੇ ਅੰਕੜੇ ਵੀ ਆਏ ਵੀ ਇਹ 20,000 ਕਰੋੜ ਦੇ ਕਰੀਬ ਹੈ। ਗੈਰ ਸਰਕਾਰੀ ਅੰਕੜੇ ਜੇ ਉਹਦੇ ਵਿੱਚ, ਕਿਉਂਕਿ ਇਹਨਾਂ ਨੇ ਜੋ ਹਿਸਾਬ ਲਾਉਣੇ ਹੁੰਦੇ ਨੇ ਉਹਦੀਆਂ ਕੁਝ ਪੈਰਾਮੀਟਰਸ ਨੇ ਵੀ ਜ਼ਮੀਨਾਂ ਕਿੰਨੀਆਂ, ਫਸਲਾਂ ਕਿੰਨੀਆਂ ਤਬਾਹ ਹੋ ਗਈਆਂ, ਕਿੰਨੇ ਕੁ ਏਰੀਏ 'ਚ ਪਾਣੀ ਗਿਆ, ਪਰ ਆਪਾਂ ਨੂੰ ਪਤਾ ਵੀ ਜ਼ਮੀਨ ਤੇ ਉੱਤੇ ਜਦੋਂ ਆਪਾਂ ਜਾਂਦੇ ਹਾਂ ਉੱਥੇ ਹਾਲਤ ਬਹੁਤ ਹੋਰ ਹੁੰਦੀ ਹੈ। ਤਾਂ ਮਤਲਬ ਇਹ ਜਿੱਡਾ ਵੱਡਾ ਨੁਕਸਾਨ ਹੈ ਉਹਦੇ ਮੁਕਾਬਲੇ ਤੇ ਜੋ ਕੇਂਦਰ ਸਰਕਾਰ ਨੇ ਅਨਾਉਂਸ ਕੀਤਾ ਹੈ, ਤਾਂ ਇਹ ਮੈਂ Facebook ਦੇ ਉੱਪਰ ਵੀ ਲਿਖਿਆ ਸੀ ਕਿ ਇਹ ਸਹਾਇਤਾ ਨਹੀਂ ਹੈ, ਇਹ ਜ਼ਖਮਾਂ ਦੇ ਉੱਪਰ ਲੂਣ ਪਾਉਣ ਵਾਲੀ ਕਾਰਵਾਈ ਹੈ, ਇਸ ਤੋਂ ਵੱਧ ਕੇ ਕੁਝ ਨਹੀਂ ਹੈ। ਜਾਖੜ ਸਾਹਿਬ ਬਿਆਨ ਦੇ ਰਹੇ ਸੀ ਮੋਦੀ ਦੇ ਆਉਣ ਤੋਂ ਪਹਿਲਾਂ ਕਿ ਮੋਦੀ ਨੂੰ ਬਹੁਤ ਚਿੰਤਾ ਹੋਈ ਹੋਈ ਹੈ, ਹਰ ਪਲ ਉਹਦੀ ਨਜ਼ਰ ਹੈ ਤੇ ਉਹ ਹਰ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਪਰ ਮੈਨੂੰ ਲੱਗਿਆ ਵੀ ਮੋਢੇ ਨਾਲ ਮੋਢਾ ਲਾ ਕੇ ਤਾਂ ਕੀ ਖੜਨਾ, ਉਹਨਾਂ ਨੇ ਤਾਂ ਜੋ ਮਾੜਾ ਮੋਟਾ ਸਹਾਰਾ ਇੱਥੇ ਹੈਗਾ ਸੀ ਉਹਨੂੰ ਵੀ ਹਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਕੋਈ ਮਤਲਬ ਹੋਰ।
ਜਿਵੇਂ ਪ੍ਰਧਾਨ ਮੰਤਰੀ ਜੁਮਲਿਆਂ ਲਈ ਮਸ਼ਹੂਰ ਮੰਨੇ ਜਾਂਦੇ ਨੇ ਤੇ ਮੁੱਖ ਮੰਤਰੀ Punjab ਵੀ, ਇਸ ਕਰਕੇ ਲੱਗਦਾ ਕਿ ਜੁਮਲਿਆਂ ਦੀ ਰਾਜਨੀਤੀ, ਜਿਵੇਂ ਬੱਕਰੀ ਦਾ ਖਰਚਾ, ਕੁਕੜੀ ਮਰੀ ਦਾ ਖਰਚਾ, ਲੋਕ ਇਸ ਗੱਲ ਤੇ ਵਿਅੰਗ ਖੱਸ ਰਹੇ ਨੇ, ਚੁਟਕਲੇ ਬਣ ਰਹੇ ਨੇ।
ਤੁਸੀਂ ਦੇਖੋ ਵੀ ਬਹੁਤ ਸਾਰੀਆਂ ਗੱਲਾਂ ਚਲੋ ਚੱਲਦੀਆਂ ਰਹਿੰਦੀਆਂ ਨੇ, ਮੈਂ ਇਸ ਗੱਲ ਦੇ ਉੱਤੇ ਗੱਲ ਕੇਂਦਰਿਤ ਕਰਨਾ ਚਾਹੁੰਦਾ ਕਿ ਜਦੋਂ ਮੁੱਖ ਮੰਤਰੀ ਬਿਮਾਰ ਹੁੰਦੇ ਹੈ ਤੇ ਉਦੋਂ ਬਾਅਦ ਮਨੀਸ਼ ਸਿਸੋਦੀਆ ਦਾ ਇਹ ਬਿਆਨ ਆਉਂਦਾ ਹੈ ਕਿ ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਰੇਤ ਆ ਗਈ ਉਹ ਰੇਤ ਉਹਨਾਂ ਨੂੰ ਦਿੱਤੀ ਜਾਊਗੀ, ਜਿਹਦਾ ਬਾਅਦ ਚੋਂ ਇਹਨਾਂ ਨੇ ਨਾਅਰਾ ਬਣਾ ਲਿਆ ਕਿ ਜਿਹਦਾ ਖੇਤ ਉਹਦੀ ਰੇਤ।
ਜਿਹਦਾ ਖੇਤ ਉਹਦੀ ਰੇਤ, ਹੂੰ
ਜਦੋਂ ਮੈਂ ਇਹ ਖਬਰ ਪੜ੍ਹੀ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਸਾਰਾ Punjab ਰੁੜਿਆ ਪਿਆ ਹੈ, ਲੋਕ ਕਿਵੇਂ ਤੁਰੇ ਫਿਰਦੇ ਨੇ ਸਾਰੇ ਪਾਣੀਆਂ ਦੇ ਵਿੱਚ ਕਿਸ਼ਤੀਆਂ ਲੈ ਕੇ ਵੀ, ਟਰੈਕਟਰ ਲੈ ਕੇ ਵੀ, ਵਿੱਚ ਮਤਲਬ ਕਈ ਜਾਨਾਂ ਵੀ ਚਲੇ ਗਈਆਂ ਮਦਦ ਕਰਦਿਆਂ ਦੀਆਂ, ਵੀ ਇਹਨਾਂ ਨੂੰ ਰੇਤੇ ਦੇ ਸੁਪਨੇ ਕਿਉਂ ਆ ਰਹੇ ਨੇ?
ਹੂੰ
ਰੇਤੇ ਦੇ ਸੁਪਨੇ ਇਸ ਕਰਕੇ ਆ ਰਹੇ ਨੇ ਕਿ ਕੋਈ ਉਹਨਾਂ ਨੂੰ ਦਿਸਦਾ ਹੀ ਰੇਤਾ ਹੈ, ਉਹਨਾਂ ਦੇ ਦਿਮਾਗਾਂ ਦੇ ਵਿੱਚ ਹੀ ਰੇਤਾ ਹੈ ਕਿ ਉਹ ਰੇਤ ਦੇ ਵਿੱਚੋਂ ਉਹਨਾਂ ਨੇ ਬਹੁਤ ਵੱਡੇ ਮੁਨਾਫੇ ਕਮਾਏ ਸੀ, ਅੱਗੇ ਵੀ ਕਮਾਉਣ ਦੀਆਂ ਵਿਉਂਤਾਂ ਨੇ, ਤੇ ਹੁਣ ਉਹਨਾਂ ਨੂੰ ਲੱਗਦਾ ਵੀ ਆਹ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਜਾ ਵੜਿਆ, ਇਹ ਕਿਤੇ ਸ਼ਾਇਦ ਉਹਨਾਂ ਦਾ ਨੁਕਸਾਨ ਹੋ ਗਿਆ। ਉਹ ਉਸ ਨੁਕਸਾਨ ਨੂੰ ਹੁਣ ਉਹ ਖੈਰਾਤ 'ਚ ਬਦਲਣਾ ਚਾਹੁੰਦੇ ਹੈ। ਇਸ ਤਰ੍ਹਾਂ ਦੀ ਰਾਜਨੀਤੀ ਲੱਗਦੀ ਹੈ, ਕਿਉਂਕਿ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਰੇਤਾ ਆ ਗਿਆ, ਤੁਸੀਂ ਜੇ ਕੋਈ ਹੁਣ ਇਹ ਸੋਚੇ ਵੀ ਅਸੀਂ ਉਹ ਰੇਤਾ ਵਾਪਸ ਲੈਣ ਜਾਵਾਂਗੇ ਤਾਂ ਉਹ ਛਿੱਤਰ ਖਾਣ ਵਾਲੀ ਕਾਰਵਾਈ ਤਾਂ ਹੋ ਸਕਦੀ ਹੈ, ਇਸ ਤੋਂ ਬਾਅਦ ਤਾਂ ਕੋਈ ਹੋਰ ਕਾਰਵਾਈ ਉਹਦਾ ਮਤਲਬ ਉਹਦਾ ਕੋਈ ਜਵਾਬ ਲੋਕ ਦੇਣਗੇ ਨਹੀਂ।
ਹੂੰ
ਤਾਂ ਇਹੋ ਜਿਹੇ ਨਾਅਰੇ ਜਦੋਂ ਦਿੱਤੇ ਜਾਂਦੇ ਨੇ, ਜਿਹਦਾ ਮਤਲਬ ਕੀ ਹੈ ਵੀ ਲੋਕਾਂ ਦੀ ਅਸਲ ਹਾਲਤ ਨਾਲ ਤੁਹਾਡਾ ਕੋਈ ਸਰੋਕਾਰ ਹੈ ਹੀ ਨਹੀਂ।
ਹੂੰ
ਜਦੋਂ ਮੁੱਖ ਮੰਤਰੀ ਇਹ ਬਿਆਨ ਦਿੰਦਾ ਵੀ ਹੈ ਕਿ ਅਸੀਂ 20,000 ਪ੍ਰਤੀ ਏਕੜ ਮੁਆਵਜ਼ਾ ਦੇਵਾਂਗੇ, ਹੁਣ ਤੁਸੀਂ ਦੇਖੋ ਵੀ 20,000 ਏਕੜ ਮੁਆਵਜ਼ਾ ਆਪਣੇ ਆਪ ਦੇ ਵਿੱਚ ਹੀ ਬਹੁਤ ਨਿਗੂਣੀ ਰਕਮ ਹੈ, ਪਰ ਇਹਦੇ ਬਾਵਜੂਦ ਚਲੋ ਤੁਸੀਂ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਉਹਨਾਂ ਬਾਰੇ ਸੋਚ ਲਿਆ, ਪਰ ਕੀ Punjab ਦੇ ਵਿੱਚ ਇਕੱਲੇ ਫਸਲਾਂ ਵਾਲੇ ਲੋਕ ਹੀ ਵੱਸਦੇ ਆ?
ਮੁਆਵਜ਼ਾ ਦੇਵਾਂਗੇ ਜੀ।
ਕੀ Punjab ਦੇ ਅੰਦਰ ਜਿਹੜੇ ਮਜ਼ਦੂਰ ਨੇ, ਜਿਹੜੇ ਖੇਤ ਮਜ਼ਦੂਰ ਨੇ, ਜਿਨ੍ਹਾਂ ਕੋਲ ਇੱਕ ਓੜਾ ਵੀ ਜ਼ਮੀਨ ਨਹੀਂ ਹੈ, ਉਹਨਾਂ ਦੇ ਵੀ ਘਰ ਢਹੇ ਨੇ, ਉਹਨਾਂ ਦਾ ਵੀ ਰੁਜ਼ਗਾਰ ਉੱਜੜਿਆ, ਉਹਨਾਂ ਕੋਲੇ ਤਾਂ ਇਦੋਂ ਬਿਨਾਂ ਹੋਰ ਕੋਈ ਸਰਵਾਈਵਲ ਦਾ ਸਾਧਨ ਹੀ ਨਹੀਂ ਹੈ।
ਜੀ।
ਦੁਕਾਨਦਾਰ ਨੇ, ਛੋਟੀਆਂ ਦੁਕਾਨਾਂ ਵਾਲੇ ਨੇ, ਮਿਸਤਰੀ ਨੇ, ਹੋਰ ਕਿੰਨੇ ਹੀ ਧੰਦੇ ਨੇ Punjab ਦੇ ਵਿੱਚ।
ਜਿਵੇਂ ਆਪਣੇ Punjab ਦੇ ਕਵੀ ਆ ਸਰਜੀਤ ਗੱਗ, ਉਹਨਾਂ ਨੇ ਲਿਖਿਆ ਸੀ ਕਿ ਜਿਹਦਾ ਖੇਤ ਉਹਦੀ ਰੇਤ ਤੇ ਜਿਹਦਾ ਢਾਰਾ ਉਹਦਾ ਗਾਰਾ।
ਹਾਂ, ਇਹੀ ਹਾਲਤ ਲੱਗਦੀ ਹੈ ਕਿ ਹੁਣ ਇਸ ਬਿਆਨ ਦੇ ਪਿੱਛੇ ਸਿਆਸਤ ਕੀ ਹੈ? ਸਿਆਸਤ ਇਹ ਹੈ ਵੀ ਅਸਲ ਦੇ ਵਿੱਚ ਕਰਨਾ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੈ, ਪਰ ਇਹ ਗੱਲ ਪਤਾ ਹੈ ਕਿ ਜੇ ਅਸੀਂ ਕੋਈ ਫੋਕਾ ਐਲਾਨ ਵੀ ਨਹੀਂ ਕਰਾਂਗੇ ਤਾਂ ਸਾਡੇ ਵਾਸਤੇ ਹਾਲਤ ਕਸੂਤੀ ਬਣਨੀ ਹੈ, ਤਾਂ ਉਹਦੇ ਵਿੱਚੋਂ ਇਸ ਤਰ੍ਹਾਂ ਦੇ ਐਲਾਨ ਕੀਤੇ ਜਾਂਦੇ ਆ। ਜੇ ਹਕੀਕੀ ਤੌਰ ਤੇ ਫਿਕਰ ਹੋਵੇ ਤਾਂ ਮੁੱਖ ਮੰਤਰੀ ਸੋਚੇ ਵੀ ਹਾਂ, ਜਿੰਨੀ ਜਨਤਾ ਪ੍ਰਭਾਵਿਤ ਹੋਈ ਹੈ, ਮੈਨੂੰ ਤਾਂ ਉਹਨਾਂ ਸਾਰਿਆਂ ਬਾਰੇ ਸੋਚਣਾ ਪਊਗਾ, ਖਾਸ ਕਰਕੇ ਜਿਹੜੇ ਸਭ ਤੋਂ ਵੱਧ ਮਾੜੇ ਨੇ, ਸਭ ਤੋਂ ਵੱਧ ਸੋਚਿਆ ਤਾਂ ਉਹਨਾਂ ਬਾਰੇ ਜਾਣਾ ਚਾਹੀਦਾ ਹੈ। ਤੇ ਇੱਥੇ ਉਹਨਾਂ ਬਾਰੇ ਸਾਡੇ ਮਤਲਬ ਜਿਹੜਾ ਮੁੱਖ ਮੰਤਰੀ ਆ ਉਹਦੇ ਮੂੰਹ ਦੇ ਵਿੱਚੋਂ ਦੋ ਸ਼ਬਦ ਵੀ ਨਹੀਂ ਨਿਕਲ ਰਹੇ ਵੀ ਉਹਨਾਂ ਬਾਰੇ ਕੋਈ ਸੋਚਣਾ ਤਾਂ ਬਹੁਤ ਦੂਰ ਦੀ ਗੱਲ ਆ, ਜਾਂ ਉਹਨਾਂ ਵਾਸਤੇ ਕੁਝ ਕਰਨਾ ਤਾਂ ਉਦੋਂ ਵੀ ਅੱਗੇ ਦੀ ਗੱਲ ਹੈ।
ਨਹੀਂ, Punjab ਦੇ ਲੋਕਾਂ ਦੀ ਵੀ ਮਾਨਸਿਕਤਾ, ਕਈ ਵੀਡੀਓ ਇਹੋ ਜਿਹੀਆਂ ਆਈਆਂ ਜਿੱਥੇ ਕੋਈ ਮਜ਼ਦੂਰ ਫੈਮਿਲੀ ਜੇ ਉਹ ਕੋਈ ਰਾਸ਼ਨ ਦੇਣ ਵਾਲਾ ਆਇਆ, ਰਾਸ਼ਨ ਲੈ ਕੇ ਜਾ ਰਿਹਾ। ਮੈਂ ਸੁਬਾਹ ਹੀ ਇੱਕ ਵੀਡੀਓ ਦੇਖ ਰਿਹਾ ਸੀ, ਹੋ ਸਕਦਾ ਜੇ ਮੈਨੂੰ ਮਿਲੇ ਵਿੱਚ ਆਪਾਂ ਚਲਾਈਏ। ਉਹ ਉਸ ਤੋਂ ਕੋਈ ਕਿਸਾਨ ਜਿਹੜਾ ਖੋਲ ਰਿਹਾ ਕਿ ਵੀ ਤੁਸੀਂ ਤਾਂ ਦਿਹਾੜੀ ਕਰ ਲਓਗੇ, ਖੇਤ ਤਾਂ ਸਾਡੇ ਡੁੱਬੇ ਨੇ।
ਦੇਖੋ, ਇਹ ਜਿਹੀਆਂ ਘਟਨਾਵਾਂ ਮੰਦਭਾਗੀਆਂ ਨੇ, ਪਹਿਲੀ ਗੱਲ ਤਾਂ ਜੇ ਕਿਤੇ ਹੁੰਦੀਆਂ ਨੇ।
ਇੱਕਾ ਦੁੱਕਾ ਘਟਨਾਵਾਂ ਹੋਈਆਂ
ਹਾਂ, ਇੱਕੋ ਦੁੱਕਾ ਘਟਨਾਵਾਂ ਹੀ ਹੁੰਦੀਆਂ ਨੇ, ਪਰ ਅੱਜ ਕੱਲ੍ਹ ਜਿਹੜਾ ਇਹ ਚੱਲ ਪਿਆ ਕਿ ਕੋਈ ਵੀ ਘਟਨਾ ਜਦੋਂ ਹੁੰਦੀ ਹੈ ਫਿਰ ਉਹਨੂੰ ਜਿੰਨਾ ਵਧਾ ਫੁਲਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਫਿਰ ਉਹ 'ਤੇ ਜਿੱਦੀਆਂ ਮੋਬਿਲਾਈਜੇਸ਼ਨਸ ਕੀਤੀਆਂ ਜਾਂਦੀਆਂ, ਇੱਕ ਖਾਸ ਤਰ੍ਹਾਂ ਦੀਆਂ ਨੈਰੇਟਿਵ ਸਿਰਜੇ ਜਾਂਦੇ ਆ, ਉਹਦੇ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ।
ਜੀ।
ਸਾਫ਼ ਗੱਲ ਇਹ ਹੈ ਵੀ ਜਿਹੜੇ ਖੇਤ ਮਜ਼ਦੂਰ ਹੈ ਜਾਂ ਦਲਿਤ ਹਿੱਸੇ ਹੈ, ਜਿਹੜੇ ਜਿਨ੍ਹਾਂ ਕੋਲ ਕੋਈ ਪ੍ਰਾਪਰਟੀ ਨਹੀਂ ਹੈ, ਉਹ ਸਭ ਤੋਂ ਵੱਧ ਪ੍ਰਭਾਵਿਤ ਹਿੱਸੇ ਨੇ ਤੇ ਉਹ ਸਭ ਤੋਂ ਵੱਧ ਸਹਾਇਤਾ ਤੇ ਸਰੋਕਾਰ ਦੇ ਹੱਕਦਾਰ ਨੇ।
ਉਹਨਾਂ ਕੋਲੇ ਕੋਈ ਵੀ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਗਾਹਾਂ ਭਵਿੱਖ ਬਾਰੇ ਦੇਖਣ ਦੀ ਕੋਈ ਹਾਲਤ ਹੀ ਨਹੀਂ ਬਚੀ ਹੋਈ। ਤਾਂ ਉਸ ਹਾਲਤ ਦੇ ਵਿੱਚ ਜੇ ਉਹਨਾਂ ਕੰਨੀਓਂ ਕੋਈ ਮਾੜਾ ਮੋਟਾ ਕੋਈ ਰਾਸ਼ਨ ਵੱਧ ਵੀ ਲੈ ਲਿਆ ਗਿਆ ਜਾਂ ਕਿਤੇ ਉਹਨਾਂ ਦੀ ਇਸ ਤਰ੍ਹਾਂ ਦੀ ਵੀ ਗੱਲਾਂ ਬਣ ਗਈਆਂ ਵੀ ਹਾਂ ਉਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ, ਤਾਂ ਇਹ ਉਹਨਾਂ ਦੀ ਨਿਤਾਣੀ ਹਾਲਤ ਚੋਂ ਨਿਕਲੀ ਹੋਈ ਗੱਲ ਹੀ ਹੈ। ਇਹੋ ਜਿਹੀਆਂ ਗੱਲਾਂ ਨੂੰ ਮਸਲਾ ਬਣਾਉਣ ਦੀ ਬਜਾਏ ਜਿਹੜਿਆਂ ਤੋਂ ਸਾਨੂੰ ਮੰਗ ਕਰਨੀ ਚਾਹੀਦੀ ਹੈ ਉਸ ਪਾਸੇ ਸਿੱਧਤ ਕਰਨ ਦੀ ਲੋੜ ਹੈ।
ਜੀ। ਪਰ ਲੋਕ ਇਸ ਸਮੇਂ ਮਨਪ੍ਰੀਤ ਜੀ ਜਿਹੜੇ ਜਿਸ ਸਥਿਤੀ 'ਚ ਫਸੇ ਹੋਏ ਨੇ, ਮੀਡੀਆ ਗਿਆ, ਮੀਡੀਆ ਨੇ ਬਹੁਤ ਵਧੀਆ ਰੋਲ ਅਦਾ ਕੀਤਾ ਕਿ ਪਹੁੰਚਦਾ ਕੀਤਾ, ਲੋਕਾਂ ਤੱਕ ਗੱਲ ਗਈ, ਮਦਦ ਵਾਲੇ ਲੋਕ ਗਏ। ਪਰ ਹੁਣ ਜਿਹੜੀ ਸਥਿਤੀ 'ਚ ਫਸਣਗੇ ਲੋਕ, ਜਿੱਥੇ ਗਾਰ ਜਾਣੀ ਹੈ, ਹੁਣ ਇੱਕ ਤਾਂ ਘਰ ਸਾਫ਼ ਕਰਨਾ, ਖੇਤ ਸਾਫ਼ ਕਰਨਾ, ਉਹ ਕਿਹੜੇ ਦਿਮਾਗ 'ਚ ਆਊਗਾ ਕਿ ਮੈਂ ਮਿੱਟੀ ਵੇਚਣੀ ਹੈ?
ਹਾਂ, ਨਹੀਂ, ਉਹ ਤਾਂ ਸਾਫ਼ ਹੀ ਗੱਲ ਹੈ ਵੀ ਇਹ ਤਾਂ ਜਿਹੜਾ ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਸਾਫ਼ ਕੀਤੀ ਹੈ ਕਿ ਜੇ ਰੇਤੇ ਵਾਲੀ ਗੱਲ ਤਾਂ ਇਹਦਾ ਕੋਈ ਸਰੋਕਾਰ ਸੰਬੰਧ ਬਣਦਾ ਹੀ ਨਹੀਂ ਹੈ। ਜੋ ਮੌਜੂਦਾ ਹਾਲਤ ਬਣੀ ਹੋਈ ਹੈ, ਕਿੰਨਾ ਕੁ ਰੇਤਾ ਆਇਆ ਹੋਊ, ਜਿਸ ਤਰ੍ਹਾਂ ਦੀ ਹੜ੍ਹਾਂ ਦੀ ਹਾਲਤ ਬਣੀ ਹੈ, ਜਿੰਨੇ ਤਰ੍ਹਾਂ ਦੀਆਂ ਚੀਜ਼ਾਂ ਉੱਥੇ ਰਲ ਕੇ ਆਈਆਂ ਨੇ, ਕਿੱਥੇ ਉੱਥੇ ਰੇਤਾ ਇਹੋ ਜਿਹਾ ਬਚਿਆ ਹੋਊ ਜਿਹਨੂੰ ਬੰਦਾ ਬਾਅਦ ਚੋਂ ਮਤਲਬ ਆਪਦੇ ਖੇਤ ਚੋਂ ਕੱਢ ਕੇ ਵੇਚ ਸਕਦਾ ਹੋਊ ਜਾਂ ਵੇਚਿਆ ਜਾ ਸਕਦਾ ਹੋਊ। ਇਹੋ ਜਿਹੀਆਂ ਗੱਲਾਂ ਇਹ ਜਮਾਂ ਹੀ ਮਸਲੇ ਨੂੰ ਜਿਹਨੂੰ ਆਪਾਂ ਕਹਿੰਦੇ ਮਿੱਟੀ ਪਾਉਣ ਵਾਲੀਆਂ ਗੱਲਾਂ ਨੇ। ਜੋ ਠੋਸ ਹਾਲਤ ਹੈ ਉਹਦੇ ਬਾਰੇ ਸੋਚਣ ਦਾ ਮਾਮਲਾ ਨਹੀਂ ਹੈ ਇਹਨਾਂ ਗੱਲਾਂ ਦੇ ਵਿੱਚ। ਪਰ ਇਹ ਗੱਲ ਠੀਕ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਤਰ੍ਹਾਂ ਦੀ ਹਾਲਤ ਬਣਨੀ ਹੈ। ਇੱਕ ਹਾਲਤ ਇਹ ਬਣਨੀ ਹੈ ਵੀ ਜੋ ਹੜ੍ਹਾਂ ਕਰਕੇ ਤਬਾਹੀ ਹੋਈ ਹੈ ਉਸ ਤਬਾਹੀ ਨੂੰ ਤੋਂ ਲੋਕਾਂ ਨੂੰ ਉਭਾਰਨ ਦਾ ਮਾਮਲਾ ਬਣਨਾ ਹੈ। ਦੂਜੀ ਗੱਲ ਇਹ ਬਣਨੀ ਹੈ ਕਿ ਇਹ ਹੜ੍ਹ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਆਖਰੀ ਨਹੀਂ ਹੈਗੇ, ਇਹੋ ਜਿਹੇ ਹੜ੍ਹਾਂ ਦਾ ਇੱਕ ਸਿਲਸਿਲਾ ਚੱਲਣਾ ਹੈ। ਤਾਂ ਉਹਦੇ ਚੋਂ ਇਹ ਗੱਲ ਵੀ ਨਿਕਲ ਕੇ ਆਉਣੀ ਹੈ ਕਿ ਇਹਨਾਂ ਵਾਸਤੇ ਗਾਹਾਂ ਤੋਂ ਸੁਚਾਰੂ ਪ੍ਰਬੰਧ ਕਿਵੇਂ ਕੀਤੇ ਜਾਣ। ਤਾਂ ਇਹ ਗੱਲ ਜਿਹੜੀ ਹੈਗੀ ਹੈ। ਤੇ ਦੂਜੇ ਪਾਸੇ ਜਦੋਂ ਤੁਸੀਂ ਰਵੱਈਆ ਦੇਖਦੇ ਹੋ ਮੁਲਕ ਦੇ ਹਾਕਮਾਂ ਦਾ, ਸਟੇਟ ਦੇ ਹਾਕਮਾਂ ਦਾ, ਜਿਨ੍ਹਾਂ ਨੂੰ ਇਸ ਗੱਲ ਨਾਲ ਕੋਈ ਸਰੋਕਾਰ ਹੈ ਹੀ ਨਹੀਂ ਕਿ ਲੋਕਾਂ ਤੇ ਕੀ ਬੀਤ ਰਹੀ ਹੈ, ਉਹਨਾਂ ਵਾਸਤੇ ਮਸਲਾ ਇਹ ਹੈ ਵੀ ਅਸੀਂ ਅਗਲੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਮਤਲਬ ਦੂਜਿਆਂ ਨੂੰ ਠਿੱਬੀ ਲਾ ਕੇ ਆਪ ਰਾਜ ਸੱਤਾ ਸੰਭਾਲਣੀ ਹੈ। ਇਹੀ ਗੱਲ ਸਾਰੀਆਂ ਸਿਆਸੀ ਪਾਰਟੀਆਂ ਦੇ ਜੋ ਉਹਨਾਂ ਦਾ ਰਵੱਈਆ ਰਿਹਾ ਪਿਛਲੇ ਟਾਈਮ ਦੇ ਵਿੱਚ ਉਹਦੇ ਚੋਂ ਵੀ ਦਿਸਦੀ ਹੈ। ਸੁਖਬੀਰ ਬਾਦਲ ਵਰਗੀਆਂ ਫੋਟੋਆਂ ਆਈਆਂ, ਨੋਟਾਂ ਦੀਆਂ ਥੱਬੀਆਂ ਵੰਡ ਰਿਹਾ, ਉਹਦੇ ਬਾਰੇ ਗੱਲਾਂ ਵੀ ਚੱਲੀਆਂ ਨੇ ਕਿ ਇੱਕ ਤਰ੍ਹਾਂ ਨਾਲ ਰਾਜਾਸ਼ਾਹੀ ਵਾਲੀਆਂ ਜਿਹੜੀਆਂ ਰਵਾਇਤਾਂ ਨੇ ਉਹਨੂੰ ਉਹਦਾ ਦਿਖਾਵਾ ਹੈ ਕਿ ਹਾਂ ਅਸੀਂ ਰਾਜੇ ਹਾਂ ਤੇ ਅਸੀਂ ਲੋਕਾਂ ਨੂੰ ਸੰਕਟ ਦੇ ਵਿੱਚ ਖੈਰਾਤਾਂ ਵੰਡ ਰਹੇ ਹਾਂ। ਪਰ ਦੂਜੀ ਗੱਲ ਇਹ ਹੈ ਵੀ ਅੱਜ ਉਹਦਾ ਬਿਆਨ ਆਇਆ, ਮਤਲਬ ਬਹੁਤ ਹੀ ਹਾਸੋਹੀਣਾ ਬਿਆਨ ਮੈਂ ਸਵੇਰੇ ਸਵੇਰੇ ਪੜ੍ਹਿਆ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਿ ਅਸੀਂ ਜੇ ਸੱਤਾ 'ਚ ਆਏ ਤਾਂ ਅਸੀਂ ਸਾਰੇ ਦੇ ਸਾਰੇ ਦਰਿਆ ਪੱਕੇ ਕਰ ਦਿਆਂਗੇ।
ਪੱਕੇ ਕਰ ਦਿਆਂਗੇ।
ਮਤਲਬ ਮੈਨੂੰ ਪੜ੍ਹ ਕੇ ਮੈਨੂੰ ਲੱਗਿਆ ਵੀ ਸੁਖਬੀਰ ਸਾਹਿਬ ਨੂੰ ਇੱਕ ਤੇ ਮੈਸੇਜ ਭੇਜਿਆ ਜਾ ਸਕੇ ਜੇ ਕਿਤੇ ਵੀ ਤੁਹਾਡਾ ਇਕੱਲੇ ਦਰਿਆ ਪੱਕੇ ਕਰਨ ਨਾਲ ਨਹੀਂ ਸਰਨਾ, ਜੇ ਤੁਸੀਂ ਸਾਰੀ ਧਰਤੀ ਪੱਕੀ ਕਰਦੇ ਹੋ ਫੇਰ ਸ਼ਾਇਦ ਕੋਈ ਗੱਲ ਬਣ ਸਕਦੀ ਹੈ। ਮਤਲਬ ਹੁਣ ਇਹ ਬਿਆਨ ਦਿਖਾਉਂਦੇ ਕੀ ਨੇ? ਇਹ ਬਿਆਨ ਇਹ ਦਿਖਾਉਂਦੇ ਨੇ ਵੀ ਇਹਨਾਂ ਲੋਕਾਂ ਦਾ ਪਹਿਲੀ ਗੱਲ ਤਾਂ ਜੋ ਜ਼ਮੀਨੀ ਪੱਧਰ ਤੇ ਹਾਲਾਤ ਹੈ ਉਹਦੇ ਬਾਰੇ ਗਿਆਨ ਕਿੰਨਾ ਨਿਗੂਣਾ ਹੈ ਤੇ ਦੂਜਾ ਉਹਦੇ ਨਾਲ ਸਰੋਕਾਰ ਕਿੰਨਾ ਛੋਟਾ ਹੈ ਵੀ ਦਰਿਆਵਾਂ ਨੂੰ ਪੱਕੇ ਕਰਨ ਦਾ ਮਤਲਬ ਇਹ ਕਿਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨੇ, ਦਰਿਆ ਨਾ ਪੱਕੇ ਕੀਤੇ ਜਾ ਸਕਦੇ ਨੇ ਤੇ ਜੇ ਉਹ ਪੱਕੇ ਕੀਤੇ ਜਾਣਗੇ ਤਾਂ ਜਿਹੜੇ ਉਹਦੇ ਗਾਹਾਂ ਨੁਕਸਾਨ ਨੇ ਉਹਨਾਂ ਬਾਰੇ ਕੌਣ ਸੋਚੂਗਾ? ਮਤਲਬ ਇਹਨਾਂ ਨੂੰ ਨਾ ਵਾਤਾਵਰਨ ਦਾ ਪਤਾ ਹੈ, ਨਾ ਕੁਦਰਤ ਦਾ ਪਤਾ ਹੈ, ਨਾ ਉਹਦੇ ਨਿਯਮਾਂ ਦਾ ਪਤਾ ਹੈ। ਇਹ ਸਿਰਫ ਤੇ ਸਿਰਫ ਇੱਕ ਡਰਾਮੇਬਾਜ਼ੀਆਂ ਜਿਹੜੀਆਂ ਕਰਕੇ ਵੀ ਹਾਂ ਅਗਲੀਆਂ ਵੋਟਾਂ ਦੇ ਵਿੱਚ ਅਸੀਂ ਆਪਦੇ ਕਿਵੇਂ ਆਪਦੀਆਂ ਮਤਲਬ ਵੋਟਾਂ ਸੁਰੱਖਿਅਤ ਕਰ ਸਕਦੇ ਹਾਂ, ਇਹ ਉਸ ਤਰ੍ਹਾਂ ਦਾ ਸਰੋਕਾਰ ਦਿਸ ਰਿਹਾ ਹੈ, ਜਿਹਦੇ ਕਰਕੇ ਗਾਹਾਂ ਦੀਆਂ ਪੇਸ਼ਬੰਦੀਆਂ ਤੇ ਇਸ ਸੰਕਟ ਦੇ ਵਿੱਚ ਲੋਕਾਂ ਨੂੰ ਜਿਹੜਾ ਜੋ ਅੱਗੇ ਚੱਲਣਾ ਸੰਕਟ ਹੈ ਉਹਦੇ ਚੋਂ ਉਭਾਰਨ ਵਾਸਤੇ ਜਿਹੜੀ ਮੈਨੂੰ ਗੱਲ ਲੱਗਦੀ ਹੈ ਕਿ ਲੋਕਾਂ ਨੂੰ ਟੇਕ ਆਪਦੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਪਦੇ ਏਕੇ ਦੇ ਉੱਪਰ ਰੱਖਣੀ ਪਊਗੀ। ਇਹ ਜਿਹੜੀਆਂ ਮਤਲਬ ਸਹਾਇਤਾ ਨੇ, ਚਾਹੇ ਪੈਕੇਜ ਹੈ ਚਾਹੇ ਮੁੜ ਵਸੇਵੇ ਦੀਆਂ ਗੱਲਾਂ ਨੇ, ਇਹ ਲੋਕਾਂ ਦੇ ਭਾਈਚਾਰੇ ਦੇ ਤੇ ਏਕੇ ਦੇ ਨਾਲ ਤਾਂ ਇਹ ਸੋਲਵ ਹੋ ਸਕਦੀਆਂ ਨੇ। ਸਰਕਾਰਾਂ ਤੋਂ ਜੇ ਆਪਾਂ ਝਾਕ ਰੱਖ ਕੇ ਵੀ ਉਹ ਕੋਈ ਖੈਰਾਤ ਦੇਣਗੀਆਂ, ਉਹਦੇ ਨਾਲ ਇਹ ਮਸਲਾ ਹੱਲ ਨਹੀਂ ਹੋਣਾ।
ਜੀ, ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਜੀ ਇਸ ਪ੍ਰੋਗਰਾਮ 'ਚ ਆਉਣ ਲਈ, ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ।